ਸੰਗਤਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ।
ਕਿੱਡਾ ਵੱਡਾ ਸਰੋਵਰ ਆ।
ਗੁਰਦੁਆਰਾ ਬਾਲ ਲੀਲਾ ਸਾਹਿਬ
ਦੇਖੋ ਜੀ, ਪਿੱਚ ਬਣਾਈ ਪਈ ਆ ਵਿੱਚ ਸਰੋਵਰ ਦੇ,
ਨਤਮਸਤਕ ਹੋ ਰਹੇ, ਦਰਸ਼ਨ ਕਰ ਰਹੇ ਹੋ।
ਕ੍ਰਿਕਟ ਦਾ ਸਟੇਡੀਅਮ ਬਣਾਈ ਬੈਠੇ ਆ, ਦੇਖ ਲਓ ਲੈ। ਰਾਜ ਭਾਗ ਹੋਵੇ ਸਿੱਖਾਂ ਦਾ, ਇੱਥੇ ਵਧੀਆ ਰੌਣਕਾਂ ਲੱਗਣ।
ਤੇ ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ
ਇਹ ਹੈ ਗੁਰਦੁਆਰਾ ਬਾਲ ਲੀਲਾ ਸਾਹਿਬ ਜੀ ਨਨਕਾਣਾ ਸਾਹਿਬ ਵਿਖੇ।
ਬਚਪਨ ਦੇ ਤੇਰਾਂ ਸਾਲ ਗੁਰੂ ਨਾਨਕ ਪਾਤਸ਼ਾਹ ਨੇ ਗੁਜ਼ਾਰੇ ਹਨ।
ਇਹ ਸਰੋਵਰ ਦੇਖੋ ਕਿੱਡਾ ਵੱਡਾ ਹੈਗਾ। ਤੇ ਪਰ ਉਹੀ ਗੱਲ, ਰਾਜ ਭਾਗ ਦੀਆਂ ਬਰਕਤਾਂ ਹੋਣ ਤਾਂ ਸਿੱਖਾਂ ਦੇ ਇੱਥੇ ਰੌਣਕ ਲੱਗੇ, ਹਨਾ।
ਸਹਾਇਤਾ
ਤੇ ਪਰ ਹੁਣ ਦੇਖੋ ਜਿਹੜਾ ਸਰੋਵਰ ਦੇ ਵਿੱਚ ਪਿੱਚ ਬਣੀ ਹੋਈ ਆ, ਕ੍ਰਿਕਟ ਵਾਲੀ ਪਿੱਚ, ਯਾਨੀ ਕਿ ਇੱਥੇ ਕ੍ਰਿਕਟ ਖੇਡਦੇ ਆ ਬੱਚੇ ਸਰੋਵਰ ਦੇ ਵਿੱਚ, ਹਨਾ।
ਧਰਤੀ ਦੇ ਉੱਤੇ ਕੁਝ ਨਹੀਂ ਸੁਣਦੇ ਸਮੁੱਚੀ ਧਰਤੀ ਪੂਜਣਯੋਗ ਹੈ।
ਦੇਖੋ ਬਈ, ਜੇ ਇੱਥੇ ਸਿੱਖਾਂ ਰਾਜ ਭਾਗ ਹੋਵੇ, ਇਸ ਰੌਣਕਾਂ ਲੱਗਣ, ਸੰਗਤਾਂ ਆਉਣ, ਖੁੱਲ੍ਹੇ ਦਰਸ਼ਨ ਦਿਦਾਰੇ, ਹਨਾ। ਤੇ ਮਹਾਰਾਜ ਕਿਰਪਾ ਕਰਨ। ਆਹ ਦੇਖੋ ਪਿੱਚ ਬਣੀ ਹੋਈ ਆ, ਕਿੱਡਾ ਸਰੋਵਰ ਦਾ ਵੇਖੋ,
ਧਰਤੀ ਵਿਵਸਥਾ ਹੈ ਧਰਤੀ ਦਾ ਪਤਾ ਜਾਣਿਓ।
ਸਾਰਾ ਗੁਰਦੁਆਰਾ ਸਾਹਿਬ ਸੁੰਨਸਾਨ।
ਇਸ ਮੁਲਕ ਦੀ ਅਰਦਾਸ ਪ੍ਰਵਾਨ ਹੋਏਗੀ।
ਮਹਾਰਾਜ ਕਿਰਪਾ ਕਰਨ ਸਿੱਖਾਂ ਨੂੰ।